ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦਾ ਹਾਂ ਤੁਹਾਡੇ ਆਪਣੇ ਚੈਨਲ P B ਸਤੱਤਰ ਸਟੱਡੀ ਪੁਆਇੰਟ ਤੇ। ਸੋ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ। ਜਿਵੇਂ ਜਿਹੜੇ ਦੋਸਤ ਬਿਜਲੀ ਬੋਰਡ ਨਾਲ ਰਿਲੇਟਡ ਕਿਸੇ ਵੀ ਪੇਪਰ ਦੀ ਤਿਆਰੀ ਕਰ ਰਹੇ ਹਨ, ਉਹਨਾਂ ਲਈ ਕਲਾਸ ਇਹ ਬਹੁਤ ਹੀ ਜ਼ਿਆਦਾ ਲਾਹੇਵੰਦ ਹੋਣ ਵਾਲੀ ਹੈ। ਸੋ ਕਲਾਸ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖੋ। ਜਿਵੇਂ P S P C L A L M, P S P C L apprenticeship grade two ਜਾਂ ਟੈਸਟ ਮਕੈਨਿਕ ਦੀ ਤਿਆਰੀ ਕਰ ਰਹੇ ਹੋ, ਉਹਨਾਂ ਲਈ ਕਲਾਸ ਬਹੁਤ ਹੀ ਜ਼ਿਆਦਾ ਲਾਹੇਵੰਦ ਹੋਣ ਵਾਲੀ ਹੈ। ਸੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖੋ। ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕੀਤਾ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਐਂਡ ਨਾਲ ਦਿੱਤੇ ਬੈਲ ਆਈਕਨ ਨੂੰ ਵੀ ਪ੍ਰੈਸ ਜ਼ਰੂਰ ਕਰ ਲਓ, ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦਾ ਵੀ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਸੋ ਜੇਕਰ ਤੁਸੀਂ ਸਾਡੇ WhatsApp group ਦੇ ਵਿੱਚ ਜੁੜਨਾ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਹੋਇਆ ਹੈ, ਉਸ ਤੋਂ ਜਾ ਕੇ ਸਿੱਧਾ ਡਾਇਰੈਕਟ ਤੁਸੀਂ ਜੁਆਇਨ ਹੋ ਸਕਦੇ ਹੋ ਜੀ। ਸੋ ਜੇਕਰ ਤੁਸੀਂ ਸਾਡੀਆਂ ਸਾਰੀਆਂ ਕਲਾਸਾਂ ਦੀਆਂ ਪੀਡੀਐਫ ਆਪਣੇ ਮੋਬਾਈਲ ਫੋਨ ਤੇ ਲੈਣਾ ਚਾਹੁੰਦੇ ਹੋ, ਜਿਸ ਦੇ ਵਿੱਚ ਚੌਦਾਂ ਸੌ ਦੇ ਕਰੀਬ ਟੌਪ ਦੇ ਐਮਸੀਕਿਊ ਹੋਣਗੇ, ਚੌਦਾਂ ਸੌ ਦੇ ਕਰੀਬ, ਜਿਹੜੇ ਕਿ ਖੁਦ ਦੇ ਤਿਆਰ ਕੀਤੇ ਹੋਏ ਹੋਣਗੇ, ਇਲੈਕਟ੍ਰੀਕਲ ਦੇ ਐਮਸੀਕਿਊ ਹੋਣਗੇ ਜੀ, ਜਿਹੜੇ ਵਾਰ-ਵਾਰ ਪੇਪਰਾਂ ਦੇ ਵਿੱਚ ਪੁੱਛੇ ਜਾਂਦੇ ਹਨ ਅਤੇ ਆਉਣ ਵਾਲੇ ਪੇਪਰਾਂ ਦੇ ਵਿੱਚ ਵੀ ਪੁੱਛੇ ਜਾਣਗੇ। ਉਹ ਕਿਵੇਂ ਤੁਸੀਂ ਪਰਚੇਜ ਕਰਨੇ ਹਨ, ਤਾਂ ਆਹ ਸਾਡਾ ਨੰਬਰ ਹੈ ਜੀ ਛਿਆਨਵੇਂ ਚਾਰ ਸੌ ਇਕਾਹਠ ਐਂਡ ਪੰਦਰਾਂ ਇੱਕ ਸੌ ਚੁਤਾਲੀ। ਇਸ ਨੰਬਰ ਤੇ ਸਾਨੂੰ ਤੁਸੀਂ ਓਨਲੀ ਦੋ ਸੌ ਰੁਪਏ ਗੂਗਲ ਪੇ ਜਾਂ ਫੋਨ ਪੇ ਕਰਕੇ ਤੁਸੀਂ ਸਾਡੇ ਕੋਲੋਂ ਇਹ ਸਾਰੀਆਂ ਪੀਡੀਐਫ ਮੰਗਵਾ ਸਕਦੇ ਹੋ, ਪਰਚੇਜ ਕਰ ਸਕਦੇ ਹੋ। ਸਿਰਫ ਦੋ ਸੌ ਰੁਪਏ ਦੇ ਵਿੱਚ ਇੱਕ ਆਫਰ ਚੱਲ ਰਿਹਾ ਹੈ ਜੀ। ਹੋ ਸਕਦਾ ਹੈ ਥੋੜੇ ਦਿਨਾਂ ਤੱਕ ਇਸ ਦਾ ਪ੍ਰਾਈਸ ਵੀ ਵਧਾ ਦਿੱਤਾ ਜਾਵੇ, ਉਸ ਤੋਂ ਪਹਿਲਾਂ ਪਹਿਲਾਂ ਤੁਸੀਂ ਇਸ ਨੂੰ ਪਰਚੇਜ ਕਰ ਸਕਦੇ ਹੋ ਜੀ। ਸੋ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ ਜੀ ਕਿੱਦਾਂ ਤੁਹਾਨੂੰ ਵੀਡੀਓ ਲੱਗੀ। ਸੋ ਸਭ ਤੋਂ ਪਹਿਲਾ ਕੁਐਸਚਨ ਤੁਹਾਡੀ ਸਕਰੀਨ ਤੇ ਹੈ ਜੀ, ਕਹਿ ਰਿਹਾ ਟਰਾਂਸਫਾਰਮਰ ਦੀ ਰੇਟਿੰਗ ਕਿਸ ਵਿੱਚ ਹੁੰਦੀ ਹੈ? ਰੇਟਿੰਗ, ਟਰਾਂਸਫਾਰਮਰ ਦੀ ਰੇਟਿੰਗ ਕਿਸ ਵਿੱਚ ਹੁੰਦੀ ਹੈ? ਹਾਂਜੀ, K V A, H P, K V A R ਜਾਂ K W A। ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਜੀ ਉਹ ਹੈ K V A, kilowatt ampere. Option A ਇਸ ਦਾ ਰਾਈਟ ਆਨਸਰ ਹੈ ਦੋਸਤੋ। ਠੀਕ ਹੈ ਜੀ। ਚਲੋ ਜੀ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਇੱਕ ਬੱਕਲ ਰਿਲੇ ਬਾਰੇ ਬਹੁਤ ਹੀ ਜ਼ਿਆਦਾ ਕੁਐਸਚਨ ਪੁੱਛੇ ਜਾਂਦੇ ਹਨ। ਬੱਕਲ ਰਿਲੇ ਕੀ ਹੁੰਦੀ ਹੈ? ਬੱਕਲ ਰਿਲੇ ਟਰਾਂਸਫਾਰਮਰ ਵਿੱਚ ਲੱਗੀ ਹੁੰਦੀ ਹੈ, ਕਿਸ ਟਰਾਂਸਫਾਰਮਰ ਤੇ ਲੱਗੀ ਹੁੰਦੀ ਹੈ? ਹੁਣ ਇਹ ਕੁਐਸਚਨ ਬਣ ਗਿਆ ਇੱਕ ਨਵਾਂ, ਦੋ ਨੰਬਰ ਕੁਐਸਚਨ ਹੈ ਜੀ, ਬੱਕਲਜ਼ ਰਿਲੇ ਕਿਸ ਟਰਾਂਸਫਾਰਮਰ ਦੇ ਵਿੱਚ ਲੱਗੀ ਹੁੰਦੀ ਹੈ? ਇਹ ਵੀ ਕੁਐਸਚਨ ਆ ਸਕਦਾ ਹੈ ਨਾ। ਇੱਕ ਤਾਂ ਹੋ ਗਿਆ ਬੱਕਲਜ਼ ਬੱਕਲ ਰਿਲੇ ਦਾ ਕੰਮ ਕੀ ਹੈ, ਇੱਕ ਬੱਕਲ ਰਿਲੇ ਕਿੱਥੇ ਲੱਗੀ ਹੁੰਦੀ ਹੈ, ਇੱਕ ਇਹ ਕੁਐਸਚਨ ਬਣ ਗਿਆ ਬੱਕਲਜ਼ ਰਿਲੇ ਕਿਸ ਟਰਾਂਸਫਾਰਮਰ ਵਿੱਚ ਲੱਗੀ ਹੁੰਦੀ ਹੈ? ਹਾਂਜੀ, ਵੈਲਡਿੰਗ ਵਾਲੇ ਟਰਾਂਸਫਾਰਮਰ ਵਿੱਚ, ਆਇਲ ਕੂਲਡ ਟਰਾਂਸਫਾਰਮਰ ਵਿੱਚ ਜਾਂ ਆਟੋ ਟਰਾਂਸਫਾਰਮਰ ਵਿੱਚ ਜਾਂ ਏਅਰ ਕੂਲਡ ਟਰਾਂਸਫਾਰਮਰ ਵਿੱਚ? ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਦੋਸਤੋ ਜੋ ਬਣਦਾ ਹੈ ਜੀ, ਤੁਹਾਨੂੰ ਮੈਂ ਦੱਸ ਦੇਣਾ ਜੀ, ਉਹ ਬਣਦਾ ਹੈ ਜੀ oil cooled transformer. Option ਐੜਾ ਇਸ ਦਾ ਰਾਈਟ ਆਨਸਰ ਹੈ ਜੀ। ਤੇਲ ਵਾਲੇ ਠੰਡੇ ਟਰਾਂਸਫਾਰਮਰ ਦੇ ਵਿੱਚ ਬੱਕਲਜ਼ ਰਿਲੇ ਲੱਗੀ ਹੁੰਦੀ ਹੈ ਜੀ। ਕਿਹੜੀ ਰਿਲੇ? ਬੱਕਲਜ਼ ਰਿਲੇ ਲੱਗੀ ਹੁੰਦੀ ਹੈ ਜੀ। ਬੱਕਲ ਰਿਲੇ ਦਾ ਕੰਮ ਕੀ ਹੈ ਜੀ? ਅੰਦਰੂਨੀ ਨੁਕਸ ਨੂੰ ਮੈਜ਼ਰ ਕਰਨਾ। ਜਦੋਂ ਅੰਦਰੂਨੀ ਨੁਕਸ ਹੋ ਜਾਂਦਾ ਤਾਂ ਬੱਕਲਜ਼ ਰਿਲੇ ਆ ਜਾਂਦੇ ਤੇ ਟਰਾਂਸਫਾਰਮਰ ਜਿਹੜੇ ਪਾਵਰ ਟਰਾਂਸਫਾਰਮਰ ਹੁੰਦੇ ਹਨ ਉਹ ਨਹੀਂ ਚੱਲਦੇ। ਇੱਕ ਇਹ ਵੀ ਕੁਐਸਚਨ ਬਣਦਾ ਹੈ ਜੀ, ਬੱਕਲਜ਼ ਰਿਲੇ ਕਿੰਨੇ ਕੇਵੀਏ ਤੱਕ ਟਰਾਂਸਫਾਰਮਰ ਤੱਕ ਲੱਗਦੀ ਹੈ ਜੀ? ਵੱਧ ਤੋਂ ਵੱਧ ਪੰਜ ਸੌ ਕੇਵੀਏ ਤੋਂ ਜੋ ਪਲੱਸ ਟਰਾਂਸਫਾਰਮਰ ਹੁੰਦੇ ਹਨ ਜੀ, ਉਹਨਾਂ ਦੇ ਵਿੱਚ ਬੱਕਲਜ਼ ਰਿਲੇ ਲੱਗਦੀ ਹੈ ਜੀ। ਠੀਕ ਹੈ ਦੋਸਤੋ, ਚਲੋ ਜੀ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਅੰਡਰਗਰਾਉਂਡ ਕੇਬਲ ਜੋ ਹੁੰਦੀਆਂ ਹਨ ਵੱਧ ਤੋਂ ਵੱਧ ਕਿੱਥੋਂ ਤੱਕ ਹੁੰਦੀਆਂ ਹਨ? ਅੰਡਰਗਰਾਉਂਡ ਜੋ ਕੇਬਲਾਂ ਲੱਗਦੀਆਂ ਹਨ ਜੀ, ਤਾਂ ਆਪਸ਼ਨਾਂ ਚਾਰ ਆਪਣੇ ਕੋਲ ਦਿੱਤੀਆਂ ਹੋਈਆਂ ਹਨ। ਫਸਟ ਹੈ ਚਾਰ ਸੌ ਚਾਲੀ ਵੋਲਟ, ਗਿਆਰਾਂ ਕੇਵੀ ਤੱਕ, ਤੇਤੀ ਕੇਵੀ ਤੱਕ ਜਾਂ ਛਿਆਹਠ ਕੇਵੀ ਤੱਕ। ਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੁੰਦਾ ਹੈ ਜੀ ਉਹ ਹੈ ਵੱਧ ਤੋਂ ਵੱਧ ਕਿੱਥੇ ਤੱਕ ਲੱਗੇ ਹੁੰਦੇ ਹਨ ਜੀ? ਛਿਆਹਠ ਕੇਵੀ ਤੱਕ, ਛਿਆਹਠ ਕੇਵੀ ਤੱਕ। ਆਪਸ਼ਨ ਸੱਸਾ ਇਸ ਦਾ ਬਿਲਕੁਲ ਰਾਈਟ ਆਨਸਰ ਹੈ ਦੋਸਤੋ। ਠੀਕ ਹੈ ਜੀ, ਚਲੋ ਜੀ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਕੁਐਸਚਨ ਨੰਬਰ ਹੈ ਚਾਰ, ਕਹਿ ਰਿਹਾ ਇਹਨਾਂ ਵਿੱਚੋਂ ਕਿਹੜਾ ਮਟੀਰੀਅਲ ਟਰਾਂਸਮਿਸ਼ਨ ਅਤੇ ਡਿਸਟ੍ਰੀਬਿਊਸ਼ਨ ਲਈ ਨਹੀਂ ਵਰਤਿਆ ਜਾਂਦਾ? ਚਾਰ ਆਪਸ਼ਨਾਂ ਆਪਣੇ ਕੋਲ ਦਿੱਤੀਆਂ ਹੋਈਆਂ ਹਨ, ਕਾਪਰ, ਐਲੂਮੀਨੀਅਮ, ਸਟੀਲ ਜਾਂ ਟੰਗਸਟਨ। ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਜੀ, ਹਾਂਜੀ ਉਹ ਹੈ ਟੰਗਸਟਨ। ਆਪਸ਼ਨ ਸੱਸਾ ਇਸ ਦਾ ਬਿਲਕੁਲ ਰਾਈਟ ਆਨਸਰ ਹੈ ਦੋਸਤੋ। ਠੀਕ ਹੈ ਜੀ, ਚਲੋ ਜੀ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਪੰਜ ਨੰਬਰ ਕੁਐਸਚਨ ਹੈ ਤੁਹਾਡੀ ਸਕਰੀਨ ਤੇ, ਕਹਿ ਰਿਹਾ ਹਾਈ ਵੋਲਟੇਜ ਟਰਾਂਸਮਿਸ਼ਨ ਲਾਈਨਾਂ ਵਿੱਚ ਵਰਤੇ ਜਾਂਦੇ ਹਨ। ਹਾਈ ਵੋਲਟੇਜ ਟਰਾਂਸਮਿਸ਼ਨਾਂ ਵਿੱਚ ਲਾਈਨਾਂ ਵਿੱਚ ਵਰਤੇ ਜਾਂਦੇ ਹਨ, ਕੀ ਵਰਤੇ ਜਾਂਦੇ ਹਨ ਜੀ? ਤਾਂ ਆਪਸ਼ਨਾਂ ਆਪਣੇ ਕੋਲ ਚਾਰ ਦਿੱਤੀਆਂ ਹੋਈਆਂ ਹਨ। ਫਸਟ ਹੈ suspension type insulator, pin insulator ਜਾਂ ਦੋਨੋਂ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਜੀ, ਉਹ ਹੈ ਸਸਪੈਂਸ਼ਨ ਟਾਈਪ ਇਨਸੂਲੇਟਰ। ਜਿਹੜੇ ਹਾਈ ਵੋਲਟੇਜ ਜਿਹੜੇ ਟਰਾਂਸਮਿਸ਼ਨ ਲਾਈਨਾਂ ਦੇ ਵਿੱਚ ਵਰਤੇ ਨੇ, ਟਾਵਰ ਲਾਈਨ ਤੇ ਜਿਹੜੇ ਵਰਤੇ ਜਾਂਦੇ ਹਨ, ਉਹ ਹੁੰਦੇ ਹਨ ਸਸਪੈਂਸ਼ਨ ਟਾਈਪ ਇਨਸੂਲੇਟਰ। ਠੀਕ ਹੈ ਜੀ ਦੋਸਤੋ, ਲੱਗੇ ਸਮਝ ਜੀ? ਚਲੋ ਜੀ, ਨੈਕਸਟ ਕੁਐਸਚਨ ਤੇ ਜੀ। ਕੁਐਸਚਨ ਨੰਬਰ ਹੈ ਛੇ, ਲੋ ਵੋਲਟੇਜ ਕੇਬਲ ਕਿੱਥੋਂ ਤੱਕ ਵਰਤੀ ਜਾਂਦੀ ਹੈ? ਲੋ ਵੋਲਟੇਜ ਤਾਂ ਚਾਰ ਆਪਸ਼ਨ ਦਿੱਤੀਆਂ ਗਈਆਂ ਹਨ, ਇੱਕ ਪੁਆਇੰਟ ਇੱਕ ਕੇਵੀ, ਤਿੰਨ ਪੁਆਇੰਟ ਤਿੰਨ ਕੇਵੀ, ਛੇ ਪੁਆਇੰਟ ਛੇ ਕੇਵੀ ਜਾਂ ਗਿਆਰਾਂ ਕੇਵੀ ਤੱਕ। ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਜੀ, ਉਹ ਹੈ ਇੱਕ ਪੁਆਇੰਟ ਇੱਕ ਕੇਵੀ। ਆਪਸ਼ਨ ਊੜਾ ਦਾ ਰਾਈਟ ਆਨਸਰ ਹੈ ਜੀ। ਠੀਕ ਹੈ ਜੀ, ਚਲੋ ਜੀ, ਨੈਕਸਟ ਕੁਐਸਚਨ ਚਲੀਏ ਜੀ। ਸੱਤ ਨੰਬਰ ਕੁਐਸਚਨ ਦੀ ਗੱਲ ਕਰੀਏ ਜੀ, ਅੰਡਰਗਰਾਉਂਡ ਕੇਬਲਾਂ ਵਿੱਚ ਸ਼ੀਥ ਕਿਸ ਦੀ ਬਣੀ ਹੁੰਦੀ ਹੈ ਜੀ? ਲੈਡ ਦੀ, ਰਬੜ ਦੀ, ਕਾਪਰ ਦੀ ਜਾਂ ਲੋਹੇ ਦੀ? ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਜੀ, ਉਹ ਹੈ ਲੈਡ ਦੀ, ਲੈਡ ਸ਼ੀਟ। ਆਪਸ਼ਨ ਊੜਾ ਰਾਈਟ ਆਨਸਰ ਹੈ ਜੀ। ਠੀਕ ਹੈ ਦੋਸਤੋ, ਚਲੋ ਜੀ, ਨੈਕਸਟ ਕੁਐਸਚਨ ਤੇ ਚਲੀਏ ਜੀ। ਗਿਆਰਾਂ ਕੇਵੀ ਵੋਲਟ, ਗਿਆਰਾਂ ਕੇਵੀ ਲਾਈਨਾਂ ਆਮ ਤੌਰ ਤੇ ਹੁੰਦੀਆਂ ਹਨ ਕਿੰਨੇ ਕਿਲੋਮੀਟਰ ਤੱਕ ਹੁੰਦੀਆਂ ਨੇ? ਵੀਹ ਤੋਂ ਪੱਚੀ, ਚਾਲੀ ਤੋਂ ਪੰਜਾਹ, ਸੱਠ ਤੋਂ ਸੱਤਰ, ਅੱਸੀ ਤੋਂ ਸੌ। ਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਜੀ, ਉਹ ਹੈ ਵੀਹ ਤੋਂ ਪੱਚੀ ਕਿਲੋਮੀਟਰ, ਵੀਹ ਤੋਂ ਪੱਚੀ ਕਿਲੋਮੀਟਰ। ਆਪਸ਼ਨ ਊੜਾ ਦਾ ਰਾਈਟ ਆਨਸਰ ਹੋਏਗਾ ਜੀ। ਠੀਕ ਹੈ ਜੀ, ਚਲੋ ਜੀ, ਨੈਕਸਟ ਕੁਐਸਚਨ ਦੀ ਗੱਲ ਕਰੀਏ। ਐਸ ਐਫ ਸਿਕਸ ਸਰਕਟ ਕਿੰਨੇ ਵੋਲਟਸ ਤੇ ਵਰਤਿਆ ਜਾਂਦਾ ਹੈ? ਐਸ ਐਫ ਸਿਕਸ ਬ੍ਰੇਕਰ ਹੁੰਦਾ ਜੀ ਇੱਕ, ਇੱਕ ਤਾਂ ਗੈਸ ਹੁੰਦੀ ਹੈ ਜੀ, ਇੱਕ ਬ੍ਰੇਕਰ ਹੀ ਹੁੰਦਾ ਜੀ। ਐਸ ਐਫ ਸਿਕਸ ਬ੍ਰੇਕਰ ਜਿਹੜੇ ਸਰਕਟ ਕਿੰਨੇ ਵੋਲਟਸ ਤੱਕ ਵਰਤ ਸਕਦੇ ਹਾਂ, ਵਰਤਿਆ ਜਾਂਦਾ ਹੈ? ਤੇਤੀ ਕੇਵੀ, ਗਿਆਰਾਂ ਕੇਵੀ, ਇੱਕ ਸੌ ਦਸ ਕੇਵੀ ਜਾਂ ਦੋ ਸੌ ਵੀਹ ਕੇਵੀ। ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਜੀ, ਉਹ ਹੈ ਦੋ ਸੌ ਵੀਹ ਕੇਵੀ ਤੱਕ, ਦੋ ਸੌ ਵੀਹ ਕੇਵੀ ਤੱਕ ਜੋ ਆਪਾਂ ਐਸ ਐਫ ਸਿਕਸ ਸਰਕਟ ਬ੍ਰੇਕਰ ਵਰਤ ਸਕਦੇ ਹਾਂ ਜੀ। ਠੀਕ ਹੈ ਜੀ, ਚਲੋ ਜੀ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ।
ਕਹਿ ਰਿਹਾ ਕੰਡਕਟੈਂਸ ਦੀ ਇਕਾਈ ਦੱਸੋ। ਦੋਸਤੋ, ਚਾਰ ਆਪਸ਼ਨਾਂ ਦਿੱਤੀਆਂ ਹੋਈਆਂ ਹਨ, ਇਸ ਦਾ ਆਨਸਰ ਤੁਸੀਂ ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਹੈ ਜੀ। ਠੀਕ ਹੈ ਜੀ। ਸੋ ਦੋਸਤੋ, ਇਸ ਦੇ ਨਾਲ ਹੀ ਸਾਡੀ ਅੱਜ ਦੀ ਵੀਡੀਓ ਖਤਮ ਹੁੰਦੀ ਹੈ। ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਦੇਣਾ। ਸੋ ਮਿਲਦੇ ਹਾਂ ਨੈਕਸਟ ਕਲਾਸ ਵਿੱਚ। Thank you very much.